ਜਿਹੜੀ ਆਪਣੀ ਪਰਲੀ ਘੋੜੀ ਹੈਗੀ ਆ, 70 ਇੰਚ ਤੋਂ ਉੱਤੇ ਆ ਵੀਰੇ।
ਹਾਂਜੀ,
ਨਾਮੀ ਘੋੜੇ ਵਾਲਾ ਹੈਗਾ, ਉਹ ਪਹਿਲਾਂ ਘੋੜੀ ਚੈੱਕ ਕਰਾਊਗਾ, ਕੋਈ ਇਨਫੈਕਸ਼ਨ ਵਗੈਰਾ ਤਾਂ ਨਹੀਂ ਹੈਗੀ ਜਾਂ ਕੋਈ ਹੋਰ ਨਹੀਂ ਹੈਗੀ ਗੀ, ਫੇਰ ਹੀ ਛੱਡੂਗਾ ਵਾਲੀ ਗੱਲਬਾਤ ਆ, ਕਿਉਂਕਿ ਉਹਦਾ ਵੀ ਫਿਰ ਘੋੜਾ ਨਾਮੀ ਆ।
ਫੇਰ ਛੱਡੂ। ਹਾਂ ਜੀ ਹਾਂ। ਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਧੰਨਵਾਦ ਜੀ ਆਪਣਾ ਟਾਈਮ ਦੇਣ ਲਈ।
ਸਤਿ ਸ੍ਰੀ ਅਕਾਲ ਵੀਰਾ ਜੀ। ਨਹੀਂ ਵੀਰੇ, welcome.
ਹੋਰ ਕਿੱਦਾਂ ਜੀ, ਘਰ ਪਰਿਵਾਰ ਸਭ ਵਧੀਆ ਜੀ?
ਸਭ ਵੀਰੇ, ਸਭ ਵਧੀਆ, ਕਿਰਪਾ ਮਾਲਕ ਦੀ।
ਚਲੋ ਵਧੀਆ ਜੀ। ਆਹ ਸ਼ੌਂਕ ਬਾਈ ਜੀ, ਸ਼ੌਂਕ ਦੱਸੋ ਜੀ ਕਦੋਂ ਤੋਂ ਸ਼ੁਰੂ ਕੀਤਾ ਇਹ?
ਸ਼ੌਂਕ ਵੀਰੇ ਇੰਡੀਆ ਤੋਂ ਹੀ ਸੀਗਾ। ਆਪਣੇ ਇੰਡੀਆ ਦੇ ਵਿੱਚ ਘੋੜੀਆਂ ਹੁੰਦੀਆਂ ਸੀ ਬਚਪਨ ਤੋਂ ਹੀ, ਤੇ ਉਹ ਮਨ 'ਚ ਸੀਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਪਾਂ 98 ਦੇ ਵਿੱਚ ਇੱਥੇ ਆ ਗਏ, ਉਦੋਂ ਤੱਕ ਸੀਗਾ। ਮੈਨੂੰ 3 ਕੁ ਸਾਲ ਹੋ ਗਏ ਹੁਣ ਰੱਖਿਆ ਨੂੰ।
ਓਕੇ ਜੀ ਓਕੇ। ਇੰਡੀਆ ਕਿਹੜੀ ਕਿਹੜੀ ਬਰੀਡ ਪਹਿਲਾਂ ਉੱਥੋਂ ਹੀ ਸ਼ੁਰੂ ਕਰਦੀ ਹੈ ਜੀ?
ਇੰਡੀਆ ਵੀਰੇ ਆਪਣੇ ਮਾਰਵਾੜੀ ਤੇ ਕਾਠੀਆਵਾੜੀ ਜ਼ਿਆਦਾ ਹੁੰਦੀਆਂ ਹੈਗੀਆਂ, ਤੇ ਕਲਰ ਵਿੱਚ ਉਹਦੇ ਨੁਗਰਾ ਵੀ ਆ ਜਾਂਦਾ।
ਹਾਂਜੀ ਹਾਂਜੀ।
ਨੁਗਰਾ ਵੀ ਵੈਸੇ ਮਾਰਵਾੜੀਆਂ 'ਚ ਹੀ ਹੈਗੇ ਨੇ, ਪਰ ਉਹ ਕਲਰ ਹੀ ਚਿੱਟਾ ਕਰਕੇ ਉਹਨੂੰ ਨੁਗਰਾ ਅੱਡ ਕਾਲ ਕਰ ਲੈਂਦੇ ਹੈਗੇ ਆ।
ਹਾਂਜੀ। ਓਕੇ ਜੀ ਓਕੇ। ਉਹ ਬਜ਼ੁਰਗਾਂ ਤੋਂ ਹੀ ਰੱਖੀਆਂ ਹੁੰਦੀਆਂ ਸੀਗੀਆਂ?
ਹਾਂਜੀ ਵੀਰੇ, ਉਹਦੇ ਪਹਿਲਾਂ ਘਰੇ ਸੀਗੀਆਂ, ਬਾਪੂ ਕੋਲੇ ਵੀ ਸੀਗੀਆਂ, ਫਿਰ ਡੈਡੀ ਨੇ ਵਪਾਰ ਵੀ ਕੀਤਾ ਹੈਗਾ, ਸਾਨੀ ਘੋੜੇ ਵੀ ਸੀਗੇ ਇੰਡੀਆ ਦੇ ਵਿੱਚ, ਤੇ ਫਿਰ ਇੱਧਰ ਦਾ ਜਲ ਬਣ ਗਿਆ, ਤੇ ਚਲੋ ਹੁਣ ਪਰਮਾਤਮਾ ਨੇ ਇੱਥੇ ਦੇਤੇ ਆਪਾਂ ਨੂੰ।
ਓਕੇ। ਹਾਂਜੀ ਹਾਂਜੀ। ਅੱਛਾ ਜੀ। ਓਕੇ ਜੀ। ਇੱਥੇ ਮਤਲਬ ਸ਼ੁਰੂ ਕਿੰਨੇ ਘੋੜਿਆਂ ਤੋਂ, ਇੱਥੇ ਕਦੋਂ ਸ਼ੁਰੂ ਕੀਤਾ?
ਇੱਥੇ ਵੀਰੇ ਮੈਨੂੰ ਤੀਜਾ ਸਾਲ ਹੈਗਾ, ਤੇ ਪਹਿਲਾਂ ਮੈਂ ਇੱਕ ਘੋੜਾ ਲੈ ਕੇ ਆਇਆ ਸੀ, ਨੁਗਰਾ ਸੀਗਾ, ਉਹ ਡੱਚ ਵਾਰਮ ਬਲੱਡ ਸੀਗਾ, ਤੇ ਉਹ ਮੈਂ ਸਾਲ ਰੱਖਿਆ ਹੈਗਾ ਘੋੜਾ, ਫਿਰ ਸਾਲ ਬਾਅਦ ਮੈਂ ਵਾਪਸ ਦੇਤਾ ਸੀ ਉਹ।
ਹਾਂਜੀ। ਓਕੇ ਜੀ। ਮਤਲਬ ਓਕੇ ਜੀ ਓਕੇ।
ਜਿਹੜੇ ਫਾਰਮ ਤੇ ਆਇਆ ਸੀ ਉਸੇ ਫਾਰਮ ਤੇ ਮੈਂ ਵਾਪਸ ਦੇਤਾ ਸੀਗਾ।
ਮਤਲਬ ਨੁਕਰਾ ਸੀ ਉਹ?
ਨੁਗਰਾ ਸੀਗਾ, ਚਿੱਟੇ ਰੰਗ ਦਾ ਸੀਗਾ, ਤੇ ਬਰੀਡ ਸੀਗੀ ਡੱਚ ਵਾਰਮ ਬਲੱਡ।
ਹਾਂਜੀ। ਓਕੇ ਜੀ ਓਕੇ। ਉਹ ਕੰਨ ਕੁੰਨ ਕਿੱਦਾਂ ਸੀਗੇ ਕੰਨ ਫਿਰ?
ਕੰਨ ਵੀਰੇ ਇਹਨਾਂ ਦੇ ਸਿੱਧੇ ਹੁੰਦੇ ਹੈਗੇ ਨੇ।
ਓਕੇ ਜੀ ਓਕੇ।
ਉਹ ਸਿਰਫ ਆਪਣੇ ਦੋ ਹੀ ਬਰੀਡਾਂ ਹੈਗੀਆਂ, ਕਾਠੀਆਵਾੜੀ ਤੇ ਮਾਰਵਾੜੀ, ਜਿਨ੍ਹਾਂ ਦੇ ਕੰਨ ਉੱਤੋਂ ਜੁੜਦੇ ਆ, ਤੇ ਉਹ ਆਪਣੇ ਇੰਡੀਆ ਦੀ ਬਰੀਡ ਹੈਗੀ ਆ, ਉਹ ਬਾਹਰ ਬਹੁਤ ਘੱਟ ਹੈਗੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅਮਰੀਕਾ 'ਚ ਇੱਕ ਬਾਈ ਕੋਲੇ ਹੈਗੇ ਨੇ, ਸੰਧੂ ਸੰਧੂ ਕਰਕੇ ਬਾਈ।
ਹਾਂਜੀ ਹਾਂਜੀ। ਉਹਨੇ ਵੀ ਇੰਪੋਰਟ ਕਰਾਇਆ ਸੀ ਬਾਈ ਨੇ ਨਾ।
ਹਾਂ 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 ਹਾਂ।
ਉਹ ਦੂਜੇ ਤਰ੍ਹਾਂ ਨਹੀਂ ਇੱਥੇ ਸਾਰਿਆਂ ਦੇ ਹੀ ਸਿੱਧੇ ਹੀ ਕੰਨ ਆ ਇੱਥੇ ਸਾਰੇ, ਮਤਲਬ ਜਿਹੜਾ ਵੀ ਦੇਖ ਲਈਏ।
ਨਹੀਂ, ਉਹ ਬਾਹਲੀ ਨਹੀਂ ਹੈਗੀ ਗੀ। ਹਾਂ ਵੀਰੇ, ਸਿੱਧੇ ਹੀ ਕੰਨ ਹੈਗੇ ਨੇ ਯਾ।
ਓਕੇ ਜੀ ਓਕੇ।
ਪਰ ਇੱਥੋਂ ਦੇ ਵੈਦਰ ਦੇ ਹਿਸਾਬ ਨਾਲ ਵੀਰੇ ਇਹੀ ਬਰੀਡਾਂ ਸਹੀ ਨੇ। ਹੁਣ ਜਿਵੇਂ ਇੱਥੇ ਮਾਈਨਸ ਦੇ ਵਿੱਚ ਟੈਂਪਰੇਚਰ ਵਿੰਟਰ ਦੇ ਵਿੱਚ ਚਲਾ ਜਾਣਾ ਹੁੰਦਾ ਜਾਂ ਕੋਈ ਹੋਰ ਆ, ਉਹ ਬਰੀਡ ਨੇ ਇੰਨੀ ਠੰਡ ਝੱਲਣੀ ਨਹੀਂ ਹੈਗੀ।
ਹਾਂਜੀ।
ਇਹ ਸਗੋਂ ਬਰੀਡਾਂ ਹੈਗੀਆਂ, ਇਹ ਠੰਡ ਠੁੰਡ ਦੇ ਵਿੱਚ ਵੀ ਭਲਾ ਰਾਈਡ ਕਰਦੇ ਫਿਰ ਉਹ ਬਾਹਰ, ਕੋਈ ਚੱਕਰ ਨਹੀਂ ਹੁੰਦਾ ਇਹਨਾਂ ਨੂੰ।
ਓਕੇ ਜੀ ਓਕੇ। ਇਹਨਾਂ ਨੂੰ ਮਤਲਬ ਦੂਜੇ ਤਰ੍ਹਾਂ ਹੁਣ ਇੱਥੇ ਕੋਈ ਨਿੱਘ ਨੁੱਘ ਵਾਸਤੇ ਲਾਉਣ ਦੀ ਵੀ ਲੋੜ ਨਹੀਂ?
ਨਹੀਂ ਵੀਰੇ, ਇਹਨੂੰ ਕੋਈ ਹੀਟ ਨਹੀਂ ਚਾਹੀਦੀ ਹੁੰਦੀ। ਹਾਂ, ਜਿਵੇਂ ਮੈਂ ਬਰਨ ਹੈਗਾ, ਇੰਸੂਲੇਟਡ ਹੈਗਾ ਜਿਵੇਂ, ਤੇ ਪਰ ਹੀਟ ਨਹੀਂ ਇਹਨਾਂ ਨੂੰ ਚਾਹੀਦੀ ਹੁੰਦੀ ਹੈਗੀ।
ਹਾਂਜੀ।
ਚੀਜ਼ ਹੈਗੀ ਆ ਵੀ ਉਹਨਾਂ ਦੇ ਕੰਨ ਕਨੌਤੀ ਦੀਆਂ ਉਹ ਸੋਹਣੀਆਂ, ਹਾਂ, ਮਜ਼ਬੂਤੀ 'ਚ ਇਹ ਵੱਧ ਨੇ।
ਸੁਨੱਖੀਆਂ। ਓਕੇ ਜੀ ਓਕੇ।
ਹਾਂ ਹਾਂ ਹਾਂ।
ਸੁਨੱਖਪਣਾ ਉਹਨਾਂ 'ਚ ਆ।
ਸਨੱਖ ਪੁਣਾ, ਹਾਂ, ਉਹ ਕੰਨਾਂ ਦਾ ਕਰਕੇ ਵੀਰੇ ਸਨੱਖ ਪੁਣਾ।
ਬਸ ਬਸ ਬਸ।
ਬਾਕੀ ਸਨੱਖ ਪੁਣਾ ਵੀਰੇ ਬੰਦ ਬਣਾ ਬਣਾਉਣਾ, ਜਿਵੇਂ 16 ਬੰਦ ਹੁੰਦੇ ਘੋੜੇ ਦੇ, ਠੀਕ ਹੈ ਨਾ, ਜਿਵੇਂ ਗਿੱਟੇ ਤੋਂ ਲੈ ਕੇ ਮੂੰਹ ਦੀ ਫੇਸ ਪ੍ਰੋਫਾਈਲ, ਕੰਨ, ਸਾਰਾ ਕੁਝ ਗਿਣਿਆ ਜਾਂਦਾ ਹੈਗਾ, ਤੇ ਬਸ ਉਹਨਾਂ ਦੇ ਵਿੱਚ।
ਹਾਂ ਹਾਂਜੀ ਹਾਂ। ਹਾਂਜੀ। ਉਹ ਨੁਕਰਾ ਘੋੜਾ ਤੁਸੀਂ ਕਿੰਨੇ ਕੁ ਦਾ ਖਰੀਦਿਆ ਸੀਗਾ ਜੀ ਜਦੋਂ?
ਉਹ ਵੀਰੇ ਮੈਂ ਲੀਜ਼ ਕੀਤਾ ਸੀਗਾ। ਵੈਸੇ ਤਾਂ ਉਹ ਮਾਂ ਦਾ ਪੁੱਤ 1.25 ਲੱਖ ਦੇ ਆਸੇ-ਪਾਸੇ ਦੀ ਗੱਲ ਸੀਗੀ ਡਾਲਰ ਦਾ, ਰਾਈਟ।
ਅੱਛਾ ਜੀ। 1.25 ਲੱਖ ਡਾਲਰ ਦੇ।
ਫਿਰ ਮੈਂ ਉਹ ਘੋੜਾ ਲੀਜ਼ ਕਰ ਲਿਆ ਸੀ, ਸਾਲ ਮੈਂ ਲੀਜ਼ ਤੇ ਰੱਖਿਆ ਹੈਗਾ, ਤੇ ਫਿਰ ਮੈਂ ਦੇਖਿਆ, ਮੈਂ ਕਿਹਾ ਯਾਰ ਇੰਨਾ ਹਜੇ ਇੱਥੇ ਟ੍ਰੈਂਡ ਨਹੀਂ ਹੈਗਾ ਗਾ, ਇੰਨੇ ਪੈਸੇ ਲਾਉਣੇ ਵਰਥ ਨਹੀਂ ਹੈਗੇ।
ਹਾਂਜੀ। ਹਾਂਜੀ ਹਾਂਜੀ। ਓਕੇ।
ਫਿਰ ਮੈਂ ਉਹ ਘੋੜਾ ਵਾਪਸ ਦੇਤਾ ਸੀਗਾ।
ਓ ਓਕੇ ਜੀ
ਤੇ ਫਿਰ ਹੁਣ ਮੈਂ ਆਹ ਘੋੜੀਆਂ ਲੈ ਕੇ ਆਂਦੀਆਂ ਸੀਗੀਆਂ ਆਪਣੇ ਰੋਬਨ ਤੇ ਡਾਇਮੰਡ, ਤੇ ਪਰ ਮੈਂ ਇਸ ਸਾਲ ਫਿਰ ਟਰਾਈ ਕੀਤਾ ਸੀਗਾ ਵੀ ਉਹ ਘੋੜਾ ਮੈਂ ਵਾਪਸ ਲੈ ਕੇ ਆਵਾਂ, ਪਰ ਬਾਈ ਸੇਮ ਪ੍ਰਾਈਸ ਫੇਰ ਕਹਿ ਰਹੇ ਸੀਗੇ, ਤੇ ਹਜੇ ਇੱਥੇ ਉਹ ਟ੍ਰੈਂਡ ਹੈ ਨਹੀਂ, ਦਾਣੇ ਪਾਣੀ ਜੋਗੇ ਮਸਾਂ ਆਉਂਦੇ ਕਰਦੇ ਹੈਗੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਓਕੇ। ਹਾਂਜੀ ਹਾਂਜੀ ਹਾਂਜੀ।
ਉਹ ਮਤਲਬ ਮੰਥਲੀ ਤੁਹਾਨੂੰ ਉਹਨਾਂ ਨੂੰ ਦੇਣਾ ਪੈਂਦਾ ਸੀਗਾ
ਹਾਂ ਵੀਰੇ, ਮੈਂ ਮੰਥ ਦੀ, ਮੈਂ ਮਹੀਨੇ ਦੇ ਲੀਜ਼ ਦਿੰਦਾ ਸੀਗਾ ਉਹਦੀ।
ਲੀਜ਼? ਉਹਨਾਂ ਨੇ ਕੋਈ ਪੇਪਰ ਵਰਕ ਕੀਤਾ ਹੋਊ ਵੀ ਜੇ?
ਪੇਪਰ ਵਰਕ, ਕੰਟਰੈਕਟ ਸਾਈਨ ਸੀਗਾ ਵੀਰੇ, ਵੀ ਜੇ ਘੋੜੇ ਨੂੰ ਕੁਛ ਹੋ ਜਾਂਦਾ ਹੈਗਾ ਤੇ ਅਸੀਂ 1.25 ਲੱਖ ਦੇ ਉਹਦੇ ਕਹਿੰਦੇ ਤੁਸੀਂ ਦੇਣਦਾਰ ਹੈਗੇ ਆ।
ਹਾਂਜੀ।
ਤੇ ਜੇ ਘੋੜਾ ਵਾਪਸ ਆਉਂਦਾ ਕਰਦਾ ਹੈਗਾ, ਜਿਵੇਂ ਮੈਡੀਕਲ ਹੋ ਗਈ, ਉਹ ਘੋੜਾ ਵਾਪਸ ਇੱਥੇ ਆਇਆ ਸੀਗਾ ਤੇ ਗਾਈ ਦਾ ਵੀ ਉਹਦਾ ਮੈਡੀਕਲ ਹੋਇਆ ਵੀ ਸਭ ਕੁਝ ਠੀਕ ਆ।
ਓਕੇ ਓਕੇ।
ਜਿਵੇਂ ਗੋਡੇ ਗਿੱਟਿਆਂ ਨੂੰ ਇਹ ਆ ਜਾਂਦੀ ਜਾਂ ਆਪਣੇ ਫੀਡ ਫੂਡ ਦੇਣ ਦੇ ਉੱਤੇ ਹੈਗਾ, ਘੋੜੇ ਨੂੰ ਕੋਈ ਬਿਮਾਰੀ ਮੂਰੀ ਆ ਜਾਂਦੀ, ਬਲੱਡ ਵਰਕ ਵੀ ਕਰਾਉਂਦੇ ਹੈਗੇ ਜਿਵੇਂ ਘੋੜਾ ਆਪਾਂ ਲੈਣਾ ਹੁੰਦਾ ਹੈਗਾ।
ਹਾਂਜੀ। ਵਾਹ ਜੀ, ਮਤਲਬ ਜਦੋਂ ਉਹਨਾਂ ਨੇ ਤੁਹਾਨੂੰ ਦਿੱਤਾ ਉਦੋਂ ਵੀ ਉਹਦੇ ਮੈਡੀਕਲ ਸਾਰੇ ਕਰਾ ਕੇ ਤੁਹਾਨੂੰ ਦਿਖਾਇਆ ਵੀ ਕਲੀਅਰ ਆ,
ਹਾਂਜੀ ਹਾਂਜੀ ਹਾਂਜੀ, ਹਾਂ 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 ਹਾਂ। ਤੇ ਵਾਪਸ ਗਏ ਦਾ ਵੀ ਕਰਾਇਆ ਵੀਰੇ।
ਤੇ ਤੁਹਾਨੂੰ ਉਹ ਚੀਜ਼ਾਂ ਦੀ ਸਾਰੀ ਅਥਾਰਟੀ ਸੀ, ਚਾਹੇ ਸਟੱਡ ਸਰਵਿਸ ਲਓ ਚਾਹੇ ਜੋ।
ਨਹੀਂ ਵੀਰੇ, ਉਹ ਗੈਲਡਿੰਗ ਸੀਗਾ, ਉਹ ਜਿਵੇਂ ਸਟਾਲੀਅਨ ਨਹੀਂ ਸੀਗਾ, ਕਟਾਇਆ ਹੋਇਆ ਸੀ।
ਓਕੇ ਓਕੇ, ਅੱਛਾ ਜੀ, ਅੱਛਾ, ਕਟਾਇਆ ਹੋਇਆ।
ਹਾਂਜੀ,
ਓਕੇ ਜੀ, ਓਕੇ ਓਕੇ। ਉਹ ਬਸ ਰਾਈਡ ਰੂਈਡ ਲਈ ਸੀਗਾ।
ਰਾਈਡ ਵਾਸਤੇ ਸੀ ਵੀਰੇ।
ਓਕੇ, ਉਹ ਕੰਪੀਟੀਸ਼ਨ ਵਾਲਾ ਸੀ ਉਹ ਵੀ?
ਹਾਂ ਵੀਰੇ, ਉਹ ਪੰਜ ਏਰੀ ਦਾ ਘੋੜਾ ਚੈਂਪੀਅਨ ਸੀਗਾ ਤੇ ਤਾਂ ਹੀ ਉਹਦੀ ਇਹ ਪ੍ਰਾਈਸ ਸੀਗੀ।
ਵਾਹ ਜੀ ਵਾਹ।
ਹਾਂ ਹਾਂ ਹਾਂ।
ਉਹ ਚੈਂਪੀਅਨ ਕਿਹੜੀ ਚੀਜ਼ ਦਾ, ਰੇਸ ਦਾ?
ਉਹ ਜੰਪਿੰਗ ਦੇ ਵਿੱਚ ਸੀ।
ਅੱਛਾ, ਜੰਪਿੰਗ 'ਚ।
ਹਾਂਜੀ, ਜਿਵੇਂ ਦੋ ਵਾਰੀ ਉਹ ਬਿਊਟੀ ਦੇ ਵਿੱਚ ਆਇਆ ਸੀ, ਤਿੰਨ ਵਾਰੀ ਉਹ ਜੰਪਿੰਗ ਦੇ ਵਿੱਚ ਸੀਗਾ।
ਓਕੇ ਜੀ, ਓਕੇ।
ਜਿਵੇਂ ਘੋੜਾ ਸੋਹਣਾ ਬਹੁਤ ਜ਼ਿਆਦਾ ਸੀ।
ਮਤਲਬ ਆਪਣੀ ਬਰੀਡ 'ਚ ਪੂਰਾ ਸਿਰੇ ਦਾ ਸੀਗਾ।
ਹਾਂਜੀ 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 ਵੀਰੇ।
ਓਕੇ ਜੀ, ਓਕੇ। ਫਿਰ ਉਹ ਦੇਣ ਤੋਂ ਬਾਅਦ ਇਹ ਘੋੜੀਆਂ ਲਿਆਂਦੀਆਂ ਕੋਈ?
ਹਾਂ, ਉਦੋਂ ਬਾਅਦ ਚ ਵੀਰੇ ਮੈਂ ਇਹ ਲੈ ਕੇ ਆਂਦੀਆਂ ਹੈਗੀਆਂ। ਇਹ ਮੈਂ ਇੱਕੇ ਫਾਰਮ ਤੋਂ ਹੀ ਦੋਹੇ ਲਈਆਂ ਹੈਗੀਆਂ।
ਅੱਛਾ। ਓਕੇ ਜੀ, ਓਕੇ।
ਹਾਂਜੀ ਹਾਂ, ਇਕੱਠੀਆਂ ਹੀ ਲਿਆਂਦੀਆਂ ਵੀਰੇ।
ਦੋਨੋਂ ਇਕੱਠੀਆਂ ਹੀ ਲਿਆਂਦੀਆਂ ਜੀ? ਓਕੇ ਜੀ, ਓਕੇ। ਤੇ ਇਹ ਕਿੰਨੇ ਕੁ ਦੀਆਂ ਤੁਹਾਨੂੰ?
ਇਹ ਵੀਰੇ ਇੱਕ ਮੈਂ 57,000 ਦੀ ਲਈ, ਇੱਕ 55 ਕੁ ਦੀ।
ਓਕੇ, ਮਤਲਬ ਹੈ ਮਹਿੰਗਾ ਹੀ ਆ ਕੰਮ।
ਹਾਂ ਵੀਰੇ।
ਓਕੇ ਜੀ, ਓਕੇ। ਇਹ ਵੀ ਕੋਈ ਨਾਮੀ ਆ, ਮਤਲਬ ਜਿੱਦਾਂ ਆਪਾਂ ਕਹਿ ਲਈਏ?
ਵੀਰੇ, ਹਾਂ, ਰੇਸਾਂ ਵਾਲੀਆਂ ਘੋੜੀਆਂ ਨੇ, ਪਰ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹਨਾਂ ਨੇ ਕੋਈ ਫਲਾਨੀ ਰੇਸ ਜਿੱਤ ਕੇ ਤੇ ਆਹ ਨਾਮ ਕੱਢਿਆ ਹੈਗਾ।
ਹਾਂਜੀ
ਉਹ ਜਾਣੀ ਹਜੇ ਜਿਵੇਂ ਇਹਨਾਂ ਦੀ 5-5 ਸਾਲ ਦੀਆਂ ਹੋਈਆਂ ਤੇ ਇਹਨਾਂ ਨੂੰ ਸਾਲ ਵਾਂਗੂ ਮੇਰੇ ਵਾਂਗੂ ਕੋਲੇ ਹੋ ਚੱਲਿਆ, ਤੇ ਹਜੇ ਤੂੰ ਕਿ ਘੋੜੀਆਂ ਤਿਆਰ ਹੀ ਹੋਈਆਂ ਸੀਗੀਆਂ ਰੇਸਾਂ ਰੂਸਾਂ ਨੂੰ, ਤੇ ਜਦੋਂ ਮੈਂ ਲੈ ਲਈਆਂ, ਤੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਫਲਾਨੀਆਂ ਰੇਸਾਂ ਦੇ ਵਿੱਚ ਇਹਨਾਂ ਨੇ ਕੋਈ ਨਾਂ ਕੀਤਾ, ਉਹ ਗੱਲ ਨਹੀਂ ਹੈਗੀ।
ਹਾਂਜੀ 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 ਹਾਂਜੀ। ਓਕੇ ਜੀ, ਓਕੇ। ਫਿਰ ਆਪਾਂ ਆ ਕੇ ਕੋਈ ਟਰਾਈ ਤਾਂ ਨਹੀਂ ਕੀਤਾ ਇੱਦਾਂ ਵੀ ਕੋਈ ਕੰਪੀਟੀਸ਼ਨ ਲੜਾਉਣ ਦਾ ਕੁਛ?
ਨਹੀਂ ਵੀਰੇ, ਹਜੇ ਤਾਂ ਮੈਂ ਆਹੀ ਸ਼ੌਂਕ ਜਿਹਾ ਹੀ ਪੂਰਾ ਕਰ ਰਿਹਾ ਹੈਗਾ, ਤੇ ਬਾਕੀ ਇਨ ਫਿਊਚਰ ਰੱਬ ਨੇ ਜਦੋਂ ਬਰਕਤ ਬਖਸ਼ੀ ਆਪਾਂ ਉਹ ਜਿਹਾ ਵੀ ਕਰਾਂਗੇ, ਪਰ ਹਜੇ ਆਪਾਂ ਓਡੇ ਪਲੇਅਰ ਨਹੀਂ ਹੈਗੇ ਵੀ ਮਾਰਕੀਟ ਵਾਲੇ ਬੰਦੇ ਨੂੰ ਟੱਕਰ ਦੇਈਏ।
ਹਾਂਜੀ ਹਾਂਜੀ। ਨਹੀਂ ਨਹੀਂ, ਵਾਹਿਗੁਰੂ ਕਰੂ ਜੀ। ਹਾਂਜੀ ਹਾਂਜੀ। ਓਕੇ ਜੀ, ਓਕੇ ਜੀ। ਹੁਣ <clears throat> ਜਿੱਦਾਂ ਆਪਾਂ ਇੰਨੇ ਪੈਸੇ ਲਾਏ ਆ, ਮੇਨ ਆਪਣਾ ਮਕਸਦ ਕੀ ਆ ਇਹ ਚੀਜ਼ 'ਚ?
ਹਾਂਜੀ। ਮਕਸਦ ਵੀਰੇ ਇਹ ਹੈਗਾ ਵੀ ਆਪਦਾ ਸ਼ੌਂਕ ਪੂਰਾ ਹੁੰਦਾ, ਤੇਰੇ ਵਰਗੇ ਵੀਰਾਂ ਦਾ ਸ਼ੌਂਕ ਪੂਰਾ ਹੋ, ਜਿਹੜੇ ਹਾਰਸ ਲਵਰ ਨੇ ਇੰਡੀਆ ਤੋਂ ਹੈਗੇ, ਹਰੇਕ ਤੋਂ ਰੱਖੇ ਨਹੀਂ ਜਾਂਦੇ।
ਹਾਂਜੀ। ਹਾਂ
ਜਿਹੜੇ ਮੁੰਡੇ ਆਏ ਹੈਗੇ ਨੇ, ਆ ਕੇ ਮੇਰੇ ਕੋਲ ਰਾਈਡ ਵਗੈਰਾ ਕਰ ਸਕਦੇ ਆ।
ਹਾਂਜੀ ਹਾਂਜੀ। ਹਾਂ ਜੀ।
ਗਾਣੇ ਮੇਰੇ ਕੋਲ ਬਹੁਤ ਸ਼ੂਟ ਹੋ ਗਏ ਹੈਗੇ, ਜੱਸੜ ਦਾ ਹੋਇਆ, ਝਿੰਜਰ ਦਾ ਹੋਇਆ, 20-25 ਗਾਣੇ ਸ਼ੂਟ ਹੋ ਗਏ ਹੈਗੇ। ਗਾਣਿਆਂ ਗੂਣਿਆਂ ਲਈ ਹੈਗੇ, ਪ੍ਰੀ ਵੈਡਿੰਗ ਸ਼ੂਟ ਕਰ ਲੈਂਦੇ ਹੈਗੇ ਲੋਕੀ।
ਓਕੇ ਜੀ। ਓਕੇ ਜੀ, ਓਕੇ।
ਤੇ
ਮੇਨ ਕਿਹੜੇ ਕਿਹੜੇ ਜੱਸ ਹੋ ਗਿਆ ਇੱਕ?
ਜੱਸੜ ਦਾ ਹੋ ਗਿਆ ਵੀਰੇ, ਆਪਣਾ ਝਿੰਜਰ ਦਾ ਹੋਇਆ ਹੈਗਾ, ਹਿੰਮਤ ਸੰਧੂ ਦਾ ਹੋਇਆ ਹੈਗਾ, ਨਿੱਜਰ ਦਾ ਹੋਇਆ ਹੈਗਾ।
ਹਾਂ। ਉਹ ਆਲੇ ਮਤਲਬ ਸਾਰੇ?
ਆਲਰੇਡੀ ਗਾਣੇ ਉਹ ਨਿਕਲੇ ਹੋਏ ਨੇ। ਜਿਹੜਾ ਇੱਦਾਂ ਨਹੀਂ ਜੱਸੜ ਦਾ ਸੀਗਾ, ਘੋੜੇ ਅਸਲੀ ਨਸਲੀ ਵਾਲੇ ਹੈਗਾ ਇੱਦਾਂ ਕਰਕੇ, ਉਹ ਹੋਇਆ ਸੀ।
ਹਾਂਜੀ, ਹਾਂ ਹਾਂ।
ਹਿੰਮਤ ਸੰਧੂ ਦਾ ਸੀ ਬਰੇਟਾ ਗਾਣਾ, ਉਹ ਹੋਇਆ ਸੀ, ਇੱਥੇ ਹੋਇਆ ਵੀਰੇ।
ਅੱਛਾ ਅੱਛਾ, ਬਰੇਟਾ ਵੀ ਇੱਥੇ ਹੀ ਹੋਇਆ ਵਾ। ਓਕੇ ਜੀ।
ਤੇ ਆਪਣਾ ਝਿੰਜਰ ਦਾ ਹੋਇਆ ਸੀਗਾ ਯਾਰ ਨਾਰ ਹਥਿਆਰ, ਉਹ ਵੀ ਇੱਥੇ ਹੀ ਹੋਇਆ।
ਓਕੇ ਜੀ, ਓਕੇ।
ਇੱਕ ਉਹ ਨਿੱਜਰ ਹੈਗਾ, ਉਹਦਾ ਚੂਬਰ ਗਾਣਾ ਸੀ।
ਹਾਂਜੀ ਹਾਂ।
ਹੋਰ ਵੀ ਵੀਰਾ ਕਾਫੀ ਸਿੰਗਰ ਨੇ ਬਾਈ, ਅਵਿਤਾ ਅਤਲਾ ਹੈਗਾ, ਨਾਂ ਜੇ ਭੁੱਲ ਜਾਈਦੇ ਹੈਗੇ ਬਾਈਆਂ ਦੇ, ਬਾਹਲੇ ਨੇ, ਬਹੁਤ ਕਾਫੀ ਸ਼ੂਟ ਹੋ ਗਏ ਆਪਣੇ ਕੋਲੇ।
ਹਾਂਜੀ ਹਾਂ। ਓਕੇ ਜੀ, ਓਕੇ ਜੀ, ਓਕੇ। ਤੇ ਬਾਈ ਜੀ ਜਿਹੜੇ ਵੀ ਬਾਈ ਨੇ ਸ਼ੌਂਕ ਪੂਰਾ ਕਰਨਾ ਆ, ਮਤਲਬ ਕੈਨੇਡਾ 'ਚ ਰਹਿੰਦਾ ਆ, ਆਪਣੇ ਕੈਲਡਨ ਫਾਰਮ ਆ ਬਾਈ ਜੀ ਉਹਨਾਂ ਦਾ, ਰਾਈਡਿੰਗ ਵੀ ਇੱਥੇ ਆ, ਪ੍ਰੀ ਵੈਡਿੰਗ ਸ਼ੂਟ ਵੀ ਆਪਾਂ ਕਰ ਸਕਦੇ ਆ, ਜੇ ਕਿਸੇ ਨੇ ਗਾਣੇ ਗੁਣੇ ਦੀ ਸ਼ੂਟ ਕਰਨਾ ਆ, ਸਾਰੀ ਚੀਜ਼ਾਂ ਲਈ ਅਵੇਲੇਬਲ ਆ।
ਹਾਂਜੀ ਵੀਰੇ।
ਹੋਰ ਵੀ ਮਤਲਬ।
ਬਾਕੀ ਵੀਰੇ ਆਪਣੇ ਕੋਲ ਟਰੈਕਟਰ ਨੇ, ਇੰਡੀਆ ਤੋਂ ਆਏ ਹੋਏ ਆ, ਪੂਰੇ ਮੋਡੀਫਾਈ ਹੋਏ ਹੋਏ ਨੇ।
ਹਾਂਜੀ। ਓ ਹਾਂਜੀ।
ਇੱਕ ਹੈਗਾ ਫਾਰਮ ਟਰੈਕ ਹੈਗਾ, ਇੱਕ 911 ਹੈਗਾ।
ਓ
ਜੇ ਕਿਸੇ ਵੀਰ ਨੇ ਜਾਗੋ ਕਿ ਵਿਆਹ ਸ਼ਾਦੀ ਲਈ ਕਿਸੇ ਨੇ ਬੁੱਕ ਕਰਨੇ ਹੈਗੇ ਆ, ਤੇ ਆਪਣੇ ਕੋਲ ਦੋ ਟਰੈਕਟਰ ਵੀ ਹੈਗੇ ਵਾ।
ਹਾਂਜੀ। ਓਕੇ ਜੀ, ਓਕੇ।
ਹਾਂਜੀ।
ਤੇ ਜਿੱਦਾਂ ਕੋਈ ਬਾਈ ਆਪਣਾ <clears throat> ride ਕਰਨ ਆਉਂਦੇ ਆ ਮੁੰਡੇ, ਉਹਨਾਂ ਨੂੰ ਕੋਈ ਚੱਕਰ ਲਵਾਉਂਦੇ ਆ ਕੋਈ?
ਹਾਂਜੀ ਵੀਰੇ। ਆ ਵੀਰੇ ਬਾਹਰ ਆਪਾਂ ਪੈਡੈਕਟ ਤਿਆਰ ਕਰਨ ਲੱਗੇ ਹੈਗੇ ਆ, ਹਜੇ ਮੈਂ ਮੂਵ ਹੋਇਆ, ਵੀਕ ਤੱਕ ਹੋ ਜਾਣਾ।
ਹਾਂਜੀ ਹਾਂਜੀ।
ਜਿਹੜਾ ਤਾਂ ਅਣਜਾਣ ਬੰਦਾ, ਉਹਨੇ ਤਾਂ ਉਹ ਪੈਡੈਕਟ ਦੇ ਵਿੱਚ ਲੱਕੜਾਂ ਦਾ ਵਲਗਣ ਜਿਹਾ ਬਣਿਆ ਹੁੰਦਾ, ਉਹਦੇ ਅੰਦਰ ਅੰਦਰ ਕਰ ਲੈਣੀ।
ਹਾਂਜੀ।
ਜਿਹੜਾ ਬੰਦਾ ਸਵਾਰ ਹੈਗਾ ਤਾਂ ਵੀਰੇ ਬੱਲਾ ਉਹ ਬਾਹਰ ਫਾਰਮ ਫੁਰਮ ਤੇ ਜਿੱਥੇ ਮਰਜ਼ੀ ਰਾਈਡ ਕਰੇ।
ਮਤਲਬ ਆ ਰੋਡ ਤੇ ਲੰਬਾ ਗੇੜਾ ਵੀ ਕੱਢ ਸਕਦਾ?
ਨਹੀਂ, ਰੋਡ ਤੇ ਨਹੀਂ ਵੀਰੇ, ਆਹ ਫਾਰਮ ਦੇ ਵਿੱਚ 100 ਏਕੜ ਦਾ ਫਾਰਮ ਆ, ਫਾਰਮ ਦੇ ਵਿੱਚ।
ਹਾਂਜੀ। ਅੱਛਾ, ਵੀ ਕੱਚੇ ਰਾਹੀ ਜਿੱਥੇ ਮਰਜੀ।
ਹਾਂ। ਹੁਣ ਰੋਡ ਤੇ ਤਾਂ ਲੈ ਕੇ ਕਿਸੇ ਨੇ ਹਾਰਨ ਨਹੀਂ ਮਾਰ ਦੇਣਾ, ਘੋੜੀ ਨੂੰ ਡਰ ਜਾਣਾ।
ਹਾਂ, ਇਹ ਵੀ ਹੈ, ਨਾਲੇ ਮੇਨ ਸੇਫਟੀ ਦਾ ਵੀ ਧਿਆਨ ਰੱਖਣਾ ਕਿਸੇ ਨੂੰ ਆਪਾਂ ਫੜਾਉਣ ਲੱਗੇ ਆ।
ਸੇਫਟੀ ਆ, ਹਾਂ। ਮੇਨ ਇਹ ਵੀ ਚੀਜ਼ ਹੈ ਵੀਰੇ, ਇਹਨਾਂ ਦੀ ਵੀ ਇੰਸ਼ੋਰੈਂਸ ਹੁੰਦੀ ਹੈਗੀ ਜੇ ਰਾਈਡਿੰਗ ਵਗੈਰਾ ਕਰਾਉਣੇ ਆ, ਤੇ ਉਹ ਰੋਡ ਰਾਡ ਤੇ ਨਹੀਂ ਕਵਰ ਕਰਦੇ ਹੈਗੇ ਗੇ।
ਹਾਂਜੀ ਹਾਂਜੀ।
ਉਹ ਕਹਿੰਦੇ ਥੋੜ੍ਹਾ ਜਿਹਾ ਫਾਰਮ ਦੇ ਵਿੱਚ ਹੀ ਹੋਵੇ, ਦੂਰ ਜਾ ਹੋਵੇ ਪ੍ਰੋਗਰਾਮ।
ਉਹ ਇੱਦਾਂ ਜੇ ਕਿਸੇ ਨੇ ਨੋਰਮਲ ਚਾਲ 'ਚ ਤੋਰਨਾ ਉਹ ਆ ਵੀ ਭਜਾਣਾ ਭਜੂਣਾ ਪੂਰੀ ਆਪਣੀ ਉਹ ਕਰ ਸਕਦਾ।
ਹਾਂ। ਉਹ ਤਾਂ ਵੀਰੇ ਭਜਾਉਣ ਨੂੰ ਤਾਂ ਭੱਜਣ ਨੂੰ ਹੀ ਬਣੀਆਂ ਇਹ।
ਬਸ ਠੀਕ ਹੈ ਜੀ, ਠੀਕ ਆ।
ਹਾਂ, ਉਹ ਤਾਂ ਹੁਣ ਹੀ ਅੰਦਰ ਖੜੀਆਂ ਤੇ ਭਜਾਵਾਂਗੇ ਤਾਂ ਹੀ ਇਹਨਾਂ ਦਾ ਸਰੀਰ ਵਧੀਆ ਰਹੂਗਾ।
ਹਾਂਜੀ।
ਉਹ ਜਿੰਨਾ ਆਪਾਂ ਬੰਦੇ ਵਾਂਗੂ ਭੱਜਦੇ ਕਰਦੇ ਆ, ਲੱਤਾਂ ਦੇ ਵਿੱਚ ਬਲੱਡ ਸਰਕਲ ਜਾਂਦਾ, ਪੈਰ ਪੂਰ ਸੁੰਬ ਵਗੈਰਾ ਲੱਤਾਂ ਲੁੱਤਾਂ, ਉਨੇ ਹੀ ਹੈਲਥੀ ਰਹਿੰਦੇ ਵੀਰੇ।
ਓਕੇ ਜੀ, ਓਕੇ। ਹਾਂ, ਇਹ ਵੀ ਹੈ।
ਜੇ ਆਪਾਂ ਘੋੜਾ ਖੜਾ ਪਾਰਕ ਹੀ ਲਾਤਾ ਹੈਗਾ, ਉਹਨੂੰ ਮੂੰਹ ਮਾਹ ਨਹੀਂ ਕਰਦੇ, ਉਹ ਵੀ ਘੋੜਾ ਛੇਤੀ ਡਨ ਹੋ ਜਾਂਦਾ ਹੈਗਾ।
ਓਕੇ। ਤੇ ਇਹਨਾਂ ਤੋਂ ਤੁਸੀਂ ਬਰੀਡਿੰਗ ਤਾਂ ਨਹੀਂ ਲਈ ਜੀ ਹਜੇ ਤੱਕ?
ਨਹੀਂ ਵੀਰੇ, ਹਜੇ ਨਹੀਂ ਹੈਗਾ ਗਾ, ਤੇ ਸ਼ਾਇਦ ਅਗਲੇ ਸਾਲ ਵਿਚਾਰ ਬਣ ਜੇ ਕਾਲੀ ਘੋੜੀ ਤੋਂ। ਇਹ ਤੋਂ ਮੈਂ ਫਰੀਸ਼ੀਅਨ ਦਾ ਬੱਚਾ ਲਊਂਗਾ, ਪਰ ਹਜੇ ਮੈਂ ਰਾਈਡਿੰਗ ਵਾਸਤੇ ਹੀ ਹੈਗਾ।
ਓਕੇ ਜੀ। ਹਾਂਜੀ ਹਾਂ। ਫਰੀਸ਼ੀਅਨ ਉਹੀ ਹੁੰਦੇ ਆ ਜਿਹੜੇ ਉੱਚੇ ਉੱਚੇ ਵੀ ਐਨ ਕੱਦ ਕਾਠ ਦੇ ਚੰਗੇ ਆ?
ਆ ਕੱਦ ਕਾਠ ਵੀਰੇ ਸੋਹਣੇ ਹੁੰਦੇ ਹੈਗੇ ਨੇ, ਉਹ ਇੱਕ ਵੱਖਰੀ ਬਰੀਡ ਹੈਗੀ ਆ ਤੇ ਬਹੁਤ ਵਧੀਆ ਕਰੈਕਟਰ ਦੇ ਘੋੜੇ ਹੁੰਦੇ ਉਹ ਵੀ।
ਹਾਂਜੀ ਹਾਂਜੀ। ਤੇ ਮਿਕਸ ਕਰਾ ਸਕਦੇ ਹਾਂ ਆਪਾਂ?
ਹਾਂ ਵੀਰੇ, ਮੈਕਸ ਇੱਥੇ ਆਮ ਦੂਜਾ ਤੀਜਾ ਘੋੜਾ ਮੈਕਸ ਹੀ ਹੁੰਦਾ।
ਵਧੀਆ ਵੀ ਵਧੀਆ ਨਿਕਲੂਗਾ।
ਹਾਂ, ਉਹ ਤਾਂ ਕਹਿੰਦੇ ਰੋਬਟ ਤਿਆਰ ਹੁੰਦਾ ਹੁੰਦਾ, ਜਦੋਂ ਕੋਈ ਚੀਜ਼ ਰਲ ਜੇ ਨਾ, ਉਹ ਫਿਰ ਰੋਬਟ ਹੀ ਤਿਆਰ ਹੁੰਦਾ ਹੁੰਦਾ।
ਉਹ ਵੀ ਲੱਗੇ ਵੈਰਾਈਟੀ ਬਣਦੀ ਆ।
ਹਾਂ।
ਓਕੇ ਜੀ, ਓਕੇ। ਨਹੀਂ, ਉਹ ਮੈਂ ਦੇਖੀ ਵੀ ਸੀ, ਨੈਗਰਾ ਫਾਲ ਜਾ ਕੇ ਆਇਆ ਮੈਂ, ਆਹੀ ਬਰੀਡ ਦੀ ਘੋੜੀ, ਉਹਦੇ ਵੀ ਕੰਨ ਸਿੱਧੇ ਹੀ ਹੁੰਦੇ ਆ, ਪਰ ਉਹ ਘੋੜੀ ਮੈਂ ਕਹਿੰਦਾ ਘੋੜਿਆਂ ਨਾਲੋਂ ਉੱਤੇ ਸੀ, ਨਾਲੇ ਘੋੜੀ ਸੀ ਹਜੇ।
ਹਾਂ, ਠੀਕ ਹੈ। ਹਾਂ। ਯਾ। ਹਾਂ।
ਹਜੇ ਉਹ ਮਾਲਕਣ ਕਹਿੰਦੀ ਸੀ, ਕਹਿੰਦੀ 1 ਫੁੱਟ ਹੋਰ ਵੱਧ ਸਕਦੀ ਆ ਵੀ ਜੇ ਕੋਈ ਚੰਗੀ ਉਹਦੇ ਚੋਂ ਆ, ਬਲੱਡ ਲਾਈਨ ਚੋਂ ਆ।
ਸਹੀ ਗੱਲ ਆ। ਨਹੀਂ ਵੀਰੇ, ਹਾਈਟ ਵਗੈਰਾ ਹੁੰਦੀ ਹੈ ਇਹਨਾਂ ਦੀ।
ਤੇ ਇੱਥੇ ਜਿੱਦਾਂ ਆਪਾਂ <clears throat> ਕਰੋਸਿੰਗ ਕਰਾਉਣੀ ਆ, ਹੁਣ ਘੋੜੀ ਤੁਸੀਂ ਗੱਭਣ ਕਰਾਉਣੀ ਆ,
ਹਾਂ, ਤੋਂ ਵਧੀਆ ਘੋੜੇ ਅਮਰੀਕਾ ਹੀ ਖੜੇ ਹੈਗੇ ਆ ਜਿਹੜੇ, ਹਾਂ, ਚੰਗੇ ਘੋੜੇ ਨੇ ਉਹ ਅਮਰੀਕਾ 'ਚ ਹੈਗੇ।
ਜਿਹੜੇ ਆ ਨਾਮੀ ਆ ਮਤਲਬ। ਹਾਂਜੀ ਆ।
ਅਮਰੀਕਾ 'ਚੋਂ ਬੰਦਾ ਸੀਮਨ ਮੰਗਾ ਲੈਂਦਾ ਹੈਗਾ।
ਓਕੇ ਜੀ, ਓਕੇ। ਤੇ ਜੇ ਬਾਈ ਚਾਂਸ ਆਪਾਂ ਸਿੱਧਾ ਜੰਪ ਲਵਾਉਣਾ ਹੋਵੇ ਕਿਸੇ ਨਾਮੀ ਘੋੜੇ ਤੋਂ, ਫੀਸ ਵੀ ਚੰਗੀ ਹੋਈ?
ਉਹ ਤਾਂ ਫਿਰ ਵੀਰੇ ਲੈ ਕੇ ਘੋੜੀ ਲੈ ਕੇ ਜਾਣੀ ਪਊਗੀ, ਤੇ ਉਹ ਵੀ ਫਿਰ ਬੰਦਾ ਜਿਹੜਾ ਨਾਮੀ ਘੋੜੇ ਵਾਲਾ ਹੈਗਾ, ਉਹ ਪਹਿਲਾਂ ਘੋੜੀ ਚੈੱਕ ਕਰਾਊਗਾ, ਕੋਈ ਇਨਫੈਕਸ਼ਨ ਵਗੈਰਾ ਤਾਂ ਨਹੀਂ ਹੈਗੀ ਜਾਂ ਕੋਈ ਹੋਰ ਨਹੀਂ ਹੈਗੀ ਗੀ, ਫੇਰ ਹੀ ਛੱਡੂਗਾ ਵਾਲੀ ਗੱਲਬਾਤ ਆ, ਕਿਉਂਕਿ ਉਹਦਾ ਵੀ ਫਿਰ ਘੋੜਾ ਨਾਮੀ ਆ।
ਫੇਰ ਛੱਡੋ। ਹਾਂ ਜੀ ਹਾਂ।
ਤੇ ਫੀਸ ਵੀ ਚੰਗੀ ਹੋਊ ਜੀ ਉਹ ਚੀਜ਼ ਦੀ?
ਹਾਂ ਵੀਰੇ, ਫੀਸ ਇਹਦਾ ਜੇ ਆਪਾਂ ਸੀਮਨ ਵੀ ਮੰਗਾਉਣੇ ਆ, ਆਪਣੇ 1500 ਤੋਂ 2000 ਡਾਲਰ ਦੇ ਆਸੇ ਪਾਸੇ ਆਉਂਦਾ ਸੀਮਨ ਦਾ।
ਸੀਮਨ, ਜੇ ਸੀਮਨ ਲਾਉਣਾ। ਤੇ ਸੀਮਨ ਜਿੱਦਾਂ ਹੁਣ ਘੋੜੀ ਦੇ ਲਵਾਇਆ, ਹੁਣ ਗਾਵਾਂ ਮੱਝਾਂ 'ਚ ਆਪਾਂ ਕੀ ਕਰਦੇ ਆ, ਕਈ ਵਾਰ ਲੰਬੀ ਹੀਟ ਆ ਜਾਂਦੀ ਆ, ਰਿਪੀਟ ਕਰਾਉਂਦੇ ਹੁੰਦੇ ਆ ਵੀ ਇੱਕ ਅੱਜ ਲਵਾਤਾ, ਇੱਕ ਕੱਲ੍ਹ ਨੂੰ।
ਹਾਂ ਹਾਂ ਹਾਂਜੀ ਹਾਂ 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 ਹਾਂ।
ਇਹਨਾਂ ਦੇ ਵੀ ਆਹੀ ਹਿਸਾਬ ਆ
ਨਹੀਂ ਵੀਰੇ, ਇਹ ਇੱਕੋ ਹੀ ਸ਼ਾਟ ਆਉਂਦਾ ਹੈਗਾ। ਉਹ ਡਾਕਟਰ ਨੇ ਚੈੱਕ ਕਰਕੇ ਹੈਗਾ ਵੀ ਹੁਣ ਟਾਈਮ ਹੈਗਾ ਤੇ ਉਦੋਂ ਹੀ ਹੈਗਾ।
ਵੀ ਅੰਡਾ? ਹਾਂਜੀ ਹਾਂਜੀ।
ਜੇ ਘੋੜੀ ਨਹੀਂ ਰਹੀ ਤਾਂ ਦੁਬਾਰਾ ਆਪਾਂ ਨੂੰ ਪੈਸੇ ਦੇ ਕੇ ਫੇਰ ਮੰਗਾਉਣਾ ਪੈਣਾ।
ਓਕੇ, ਇੰਡੀਆ ਵਾਂਗੂ ਜਿੱਦਾਂ ਉਹ ਅੰਡਾ ਚੈੱਕ ਕਰਦੇ ਆ ਵੀ ਫੁੱਟ ਗਿਆ ਕਿ ਨਾ ਵੀ ਆ।
ਹਾਂ ਹਾਂ ਹਾਂ, that's right, ਉਹ ਸੇਮ ਸੇਮ ਸਟੋਰੀ ਵੀਰੇ।
ਤੇ ਸੇਮ ਇਹ ਵੀ ਉੱਦਾਂ ਹੀ ਬਰੀਡ ਹੋ ਜਾਂਦੀ ਆ ਵੀ ਜਿੱਦਾਂ ਆਪਾਂ ਇੰਡੀਆ 'ਚ ਹੁੰਦਾ ਵੀ ਘੋੜੀ ਸੂਗੀ ਤੇ ਆਪਾਂ ਛਿਲੇ 'ਚ ਲਵਾ ਲਿਆਉਂਦੇ ਆ ਉਹਨੂੰ।
ਹੂੰ ਹੂੰ ਹੂੰ। ਨਹੀਂ ਵੀਰੇ, ਇੱਥੇ ਟਾਈਮ ਦਿੰਦੇ ਹੈਗੇ, ਉਹ ਤਾਂ ਆਪਾਂ ਕਾਹਲੀ ਕਰਦੇ ਹੈਗੇ ਆ ਵੀ ਬੱਚੇ ਮਗਰ ਬੱਚਾ ਆ ਜੇ।
ਟਾਈਮ ਦਿੰਦੇ। ਹਾਂ ਜੀ ਹਾਂ, ਵੀ ਬੱਚੇ ਲੈਣ ਦਾ।
ਹਾਂ, ਬੱਚੇ ਮਗਰ ਬੱਚਾ ਆ ਜੇ। ਤੇ ਵੈਸੇ ਤਾਂ 3-4 ਮਹੀਨੇ ਦਾ ਟਾਈਮ ਦੇਣਾ ਚਾਹੀਦਾ ਯਾਰ।
ਹਾਂ ਜੀ ਹਾਂ। ਓਕੇ ਜੀ ਓਕੇ, ਵੀ ਐਨੇ 'ਚ ਸੈਟਲ।
ਜਿਵੇਂ ਘੋੜੀ ਹੁਣ ਜੱਚਾਂ ਬੱਚਾਂ ਵਾਲਾ ਕੰਮ ਆ, ਸਰੀਰ ਵਾਦ ਲਾ ਜੇ ਫੇਰ ਹੀ ਉਹਦੇ ਕੋਲ ਦੁਬਾਰਾ ਕਰਾਉਣ ਦਾ ਹੈਗਾ।
ਹਾਂ ਜੀ ਹਾਂ,
ਹਜੇ ਸਰੀਰ ਤਾਂ ਲੋਟ ਨਹੀਂ ਆਇਆ ਕੀਤਾ ਬੰਦਾ ਦੁਬਾਰਾ ਪ੍ਰੈਗਨੈਂਟ ਕਰਾ ਦੇ।
ਇਹ ਵੀ ਹੈ।
ਸਮਝ ਬੰਦਾ ਕਈ ਵਾਰੀ ਕਹਿੰਦਾ ਯਾਰ ਬੱਚੇ ਨਹੀਂ ਚੰਗੇ ਆਏ ਕੀਤੇ, ਤਾਂ ਉਹ ਘੋੜੀ ਉਹਦੇ ਕਹਿਣ ਹਜੇ ਛਿਲੇ 'ਚ ਸੀ, ਤੁਸੀਂ ਦੁਬਾਰਾ ਘੋੜੀ ਪ੍ਰੈਗਨੈਂਟ ਕਰਾ ਦਿੱਤੀ, ਤੁਸੀਂ ਬੱਚਾ ਕਿੱਥੋਂ ਚੱਜ ਦਾ ਲੱਭਦੇ ਆ?
ਹਾਂ ਜੀ ਹਾਂ। ਹਾਂ, ਇਹ ਵੀ ਹੈ। ਤੇ ਆਪਣੇ ਕੋਲ ਹੁਣ ਕਿੰਨੀਆਂ ਘੋੜੀਆਂ ਜੀ ਇਹ?
ਮੇਰੇ ਕੋਲ ਵੀਰੇ ਦੋ ਘੋੜੀਆਂ ਨੇ, ਇੱਕ ਪੋਨੀ ਆ ਤੇ ਇੱਕ ਮੇਰੇ ਕੋਲ ਘੋੜਾ ਹੈਗਾ, ਉਹ ਕੁਆਟਰ ਹਾਰਸ ਹੈਗਾ।
ਹਾਂਜੀ। ਓਕੇ।
ਉਹ ਅਗਲੇ ਵੀਕਐਂਡ ਤੱਕ ਆਪਣੇ ਕੋਲ ਆ ਜਾਣਾ ਹੈਗਾ।
ਹਾਂਜੀ।
ਉਹ ਮੇਰਾ ਖਰੀਦਿਆ ਖੜਾ।
ਕੁਆਟਰ ਹੋਰਸ ਬਰੀਡ ਆ ਉਹਦੀ?
ਉਹ ਇਹੀ ਇੱਕੋ ਬਰੀਡ ਆ ਵੀਰੇ, ਇੰਨਾ ਕੁ ਐਡਾ ਜਿੱਡਾ ਜਿੱਡਾ ਹੀ ਘੋੜਾ ਹੈਗਾ ਉਹ।
ਹਾਂਜੀ ਹਾਂਜੀ।
ਤੇ ਹਜੇ ਮੈਂ ਤਿੰਨ ਸਟਾਲ ਤਿਆਰ ਕਰ ਲਏ, ਤਿੰਨ ਹੋਰ ਤਿਆਰ ਕਰਨੇ ਹੈਗੇ ਆ। ਜਿੱਦੇ ਉਹ ਸੈਟਅਪ ਜਿਹਾ ਮੇਰੇ ਕੋਲ ਹੋ ਗਿਆ ਤੇ ਲਿਆਉਣੇ ਆ ਵੀਰੇ ਘੋੜੇ, ਮੈਂ ਛੇ ਰੱਖਣੇ ਹੈਗੇ ਆ ਵੀਰੇ ਪੂਰਾ।
ਓਕੇ ਜੀ। ਵੀ ਹੋਰ ਲਿਆਉਣੇ ਆ ਤੁਸੀਂ ਘੋੜੇ? ਓਕੇ ਜੀ। ਰੌਣਕ ਮੇਲਾ ਪੂਰਾ ਲਾਉਣਾ ਜੀ।
ਉਹਦੇ ਕਹਿਣ ਨੂੰ ਹੁਣ ਜਦੋਂ ਲੱਗ ਹੀ ਗਏ ਹੈਗੇ ਆ। ਹੁਣ ਬਾਕੀ ਇਹ ਵੀ ਚੀਜ਼ ਹੁੰਦੀ, ਜਦੋਂ ਤੇਰੇ ਵਰਗੇ ਯਾਰ ਮਿੱਤਰ ਆਉਂਦੇ ਹੈਗੇ, ਗਰੁੱਪ 'ਚ ਆਉਂਦੇ ਆ, ਕਿਤੇ ਦੋ ਆ ਗਏ, ਕਿਤੇ ਚਾਰ ਛੇ ਆ ਗਏ, ਠੀਕ ਹੈ ਨਾ?
ਹਾਂ ਜੀ ਹਾਂ। ਬਿਲਕੁਲ। ਹਾਂ ਜੀ ਹਾਂ। ਬਸ ਬਸ ਬਸ।
ਫਿਰ ਉਹ ਉਨੇ ਘੋੜੇ ਹੋਣ, ਬੰਦਾ ਰਾਈਡ ਕਰ ਲੈਂਦਾ।
ਨਹੀਂ ਆਉਣਾ, ਮੈਂ ਕਹਿੰਦਾ ਘੁੰਮਣ ਬੰਦੇ ਨੇ ਇਹੀ ਆ ਵੀ ਪੰਜ ਸੱਤ ਜਣੇ ਇਕੱਠੇ ਹੋ ਕੇ ਹੀ ਪ੍ਰੋਗਰਾਮ ਬਣਾਉਂਦੇ ਹੁੰਦੇ ਆ ਵੀ ਚਲੋ ਉੱਥੇ।
ਹਾਂ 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 ਯਾ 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 ਯਾ
ਨਹੀਂ ਕਰਨਾ ਵੀ ਚਾਹੀਦਾ ਆਪਣੇ ਵੀਰ ਭਾਈਆਂ ਨੂੰ। ਹੁਣ ਗੋਰਿਆਂ ਨੇ ਵੀ ਬਣਾਏ ਹੋਏ ਆ ਇਹ ਰਾਈਡਿੰਗ ਵਾਲੇ, ਗੋਰਿਆਂ ਦੇ ਵੀ ਜਾਂਦੇ ਆ।
ਹਾਂ ਹਾਂ ਯਾ ਹਾਂਜੀ ਹਾਂਜੀ ਹਾਂਜੀ।
ਮੈਂ ਕਹਿੰਦਾ ਉਹਦੇ ਨਾਲੋਂ ਪਹਿਲਾਂ ਆਪਣੇ ਕਿਸੇ ਵੀਰ ਭਾਈ ਦਾ ਸਾਥ ਦੇਣਾ ਚਾਹੀਦਾ, ਕੰਮ ਕੀਤਾ ਆ, ਨਾਲੇ ਇੱਥੇ ਖੁੱਲ੍ਹ ਪੂਰੀ ਮਿਲੂਗੀ ਵੀ ਰਾਈਡਿੰਗ ਕਰਨ ਦੀ। ਉੱਥੇ 100 ਪਾਬੰਦੀਆਂ ਐਰਾ ਵਗੈਰਾ ਚੱਲਦਾ ਹੁੰਦਾ।
ਨਹੀਂ ਵੀਰੇ, ਹੈਗੀ ਆ।
ਹਾਂ
ਜਿਵੇਂ ਕਈ ਮੇਰੇ ਕੋਲ ਨਾ ਇੱਕ ਬੰਦਾ, ਹੁਣ ਚਲੋ ਉਹਦਾ ਨਾਂ ਤਾਂ ਕੀ ਲੈਣਾ, ਬੰਦੇ ਨੇ ਗਾਣਾ ਬੁੱਕ ਕਰ ਲਿਆ ਗੋਰਿਆਂ ਦੇ।
ਹਾਂਜੀ ਹਾਂਜੀ।
ਜਦੋਂ ਬੰਦੇ ਨੇ ਤਾਮ ਝਾਮ ਜਾ ਕੱਢਿਆ, ਉਹ ਕਹਿੰਦੇ ਨਾ ਵੀਰੇ, ਪੈਕ ਅਪ, ਵੀ ਅਸੀਂ ਨਹੀਂ ਇਹੋ ਜਿਹਾ ਘੋੜਿਆਂ ਨਾਲ ਆਪਦਾ ਕੁਛ ਕਰਨ ਦੇਣਾ।
ਅੱਛਾ। ਫੇਰ ਜੀ।
ਤੇ ਆਪਾਂ ਉਹਦੇ ਕਹਿਣ ਨੂੰ ਜਿਵੇਂ ਹੁਣ ਗਾਣਿਆਂ ਦੇ ਵਿੱਚ ਸਮੋਕ ਸਮਾਕ ਜੀ ਛੱਡੀ ਜਾਂਦੇ ਹੁੰਦੇ ਹੋਰ, ਉਹ ਡਰੋਨ ਡਰਾਨ ਕਰੀ ਜਾਂਦੇ ਆ, ਆਪਣੇ ਘੋੜੇ ਉਹਦੇ ਨੂੰ ਸਭ ਕੁਝ ਕਰਾਉਂਦੇ ਆ।
ਹਾਂਜੀ। ਆਪਣਾ ਜੱਟ ਸੌਦਾ ਜੀ ਫਿਰ ਵੀ।
ਹਾਂ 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 ਹਾਂ। ਤੇ ਆਪਾਂ ਵੀਰੇ ਪੂਰੀ ਫਰੀਡਮ ਦੇਈਦੀ ਆ ਵੀ ਜਿਹੜਾ ਕੁਛ ਤੂੰ ਸ਼ੂਟ ਕਰਨਾ ਆ, ਉਹਦਾ ਕੰਪਲੀਟ ਕਰਕੇ ਜਾ, ਤੇ ਇਹ ਨਾ ਹੋਵੇ ਵੀ ਤੇਰਾ ਨਾ ਹੋਵੇ ਕਰੇ।
ਹਾਂਜੀ ਹਾਂ।
ਯਾ ਯਾ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਵਧੀਆ ਜੀ ਵਧੀਆ। ਮਤਲਬ ਕੋਈ ਆਇਆ ਉਹਦਾ ਮਨ ਦੀ ਤਸੱਲੀ ਕਰਾਉਂਦੇ ਆ ਪੂਰੀ ਵੀ ਐਨ।
ਵੀਰੇ ਤਸੱਲੀ ਹੋਈ ਚਾਹੀਦੀ ਆ। ਈਵਨ ਸਪਸ਼ਟ ਜੀ ਗੱਲ ਆ ਵੀਰੇ, ਮੈਂ ਜਦੋਂ ਰਾਈਡਿੰਗ ਨੂੰ ਲੈਣਾ, ਮੈਂ ਘੰਟੇ ਦਾ ਟਾਈਮ ਦਿੰਦਾ ਹੈਗਾ ਵੀ ਘੰਟਾ ਰਾਈਡਿੰਗ ਨੂੰ ਹੈਗਾ।
ਅੱਛਾ ਜੀ। ਹਾਂਜੀ ਹਾਂਜੀ।
ਭਲਾ ਤਾਂ ਬੰਦਾ 15 ਮਿੰਟਾਂ 'ਚ ਕਹਦੇ ਬਸ ਆ, ਤੇ ਭਲਾ ਮੇਰੇ ਵੱਲੋਂ ਡੇਢ ਘੰਟਾ ਵੀ ਤੁਰਿਆ ਫਿਰਦਾ, ਜਿਹੜਾ ਬੰਦਾ ਆਇਆ ਰਾਂਝਾ ਰਾਜੀ ਕਰਕੇ ਜਾਵੇ।
ਹਾਂਜੀ ਹਾਂ। ਓਕੇ ਜੀ ਓਕੇ। ਘੰਟੇ ਦਾ ਫਿਰ ਚਾਰਜ ਕੀ ਕਰਦੇ ਹੁੰਦੇ ਆ ਜੀ ਤੁਸੀਂ ਜੇ ਕੋਈ?
100 ਡਾਲਰ ਵੀਰੇ।
$100 'ਚ ਉਹਨੂੰ ਘੰਟਾ ਦਿੱਤਾ ਹੋਇਆ, ਚਾਹੇ ਨੋਰਮਲ ਤੋਰ ਲੈ, ਚਾਹੇ 100 ਕਿੱਲਿਆਂ ਦਾ ਗੇੜਾ ਦਵਾ ਲਿਆ।
ਹਾਂ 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 ਵੀਰੇ।
ਬਸ ਠੀਕ ਆ ਜੀ।
ਹਾਂ।
ਨਹੀਂ ਫਿਰ ਤਾਂ ਵਧੀਆ ਜਾਇਜ਼ ਐਨ ਕੰਮ।
ਹਾਂ ਵੀਰੇ, ਬਾਹਰ ਵੀ ਜਿਹੜੇ ਗੋਰੇ ਹੈਗੇ ਆ ਉਹ ਵੀ 100 125 ਡਾਲਰ ਲੈਂਦੇ ਆ, ਤੇ ਆਪਾਂ ਜਾਇਜ਼ ਜਿਹਾ ਹੀ ਰੱਖਿਆ ਹੋਇਆ ਹੈਗਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਨਾਲੇ ਉਹ ਤਾਂ ਮੇਰੇ ਹਿਸਾਬ ਨਾਲ ਘੰਟਾ ਤਾਂ ਦਿੰਦੇ ਵੀ ਨਹੀਂ ਫੇਰ ਵੀ, ਕਿਉਂਕਿ ਮੈਂ ਤਾਂ ਨਹੀਂ ਯਾਰ ਦੋਸਤ ਕਰਕੇ ਆਇਆ ਰਾਈਡ।
ਹਾਂ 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 ਹਾਂ, ਠੀਕ ਆ।
ਹਾਂ ਜੀ ਹਾਂ, ਨਾਲੇ ਘੋੜੀਆਂ ਵੀ ਚੰਗੀਆਂ ਜੀ ਐਨ ਪੂਰੀ।
ਨਹੀਂ ਨਹੀਂ ਵੀਰੇ।
ਮੈਂ ਕਹਿੰਦਾ ਜੇ ਬੰਦਿਆਂ ਨੇ ਕਈ ਫੋਟੋ ਸ਼ੂਟ ਕਰਾਉਣਾ ਚਾਹੁੰਦੇ ਆ ਆਪਣਾ, ਵੀ ਕਈ ਵਾਰ ਹੁੰਦਾ ਵੀ ਮੈਂ ਫੇਸਬੁੱਕ 'ਤੇ ਇੰਸਟਾ 'ਤੇ ਪਾਉਣੀ ਆ ਫੋਟੋ, ਉਹਦੇ ਵਾਸਤੇ ਵੀ ਘੋੜੀ ਖੜੀ ਦਿਖਦੀ ਆ ਜੀ ਪੂਰੀ।
ਹਾਂ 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 ਹਾਂ। ਹਾਂਜੀ। ਹਾਂ ਹਾਂ ਵੀਰੇ, ਹੁਣ ਜਿਹੜੀ ਆਪਣੀ ਪਰਲੀ ਘੋੜੀ ਹੈਗੀ ਆ 70 ਇੰਚ ਤੋਂ ਉੱਤੇ ਆ ਵੀਰੇ।
ਹਾਂ ਹਾਂ ਜੀ, ਫੇਰ ਜੀ 70 ਇੰਚ ਹਾਈਟ ਆ ਇਹਨਾਂ ਦੀ।
ਠੀਕ ਆ। ਹਾਂ ਹਾਂ ਵੀਰੇ,
ਓਕੇ ਜੀ, ਇੱਧਰਲੀ ਦੀ?
ਇਹਦੀ ਵੀਰੇ ਹੋਊਗੀ 65 66 ਹੈਗੀ ਆ, ਫੀਤਾ ਮਾਰ ਲੈਂਦੇ ਆ, ਆਪਣੇ ਇੱਥੇ ਹੀ ਪਿਆ ਹੈਗਾ।
ਓਕੇ ਜੀ,
ਤੇ ਹਾਈਟ ਦੀਆਂ ਇਹ ਦੋਹੇ ਘੋੜੀਆਂ ਵਧੀਆ ਵੀਰੇ।
ਵਾਹ ਜੀ ਵਾਹ, ਇੱਕ 70 ਇੰਚ ਦੀ ਆ, ਇੱਕ 65 66 ਇੰਚ ਦੀ ਆ।
ਹਾਂਜੀ ਵੀਰੇ।
ਨਾਲੇ ਘੋੜੀਆਂ ਚਾਹੇ ਇੰਡੀਆ ਮੇਰੇ ਹਿਸਾਬ ਨਾਲ ਘੋੜੀਆਂ 'ਚ ਤਾਂ ਨਹੀਂ ਇੰਨੀ ਹਾਈਟ ਹੈ ਜੀ, ਘੋੜੇ ਹੈਗੇ ਇਹ ਜਿਹੇ?
ਹਾਂ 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 ਹਾਂ। ਹਾਂ ਵੀਰੇ, ਹੁਣ ਹੈਗੇ 65 66 ਇੰਚ ਦੇ ਘੋੜੇ ਹੈਗੇ ਨੇ ਹੁਣ, ਜਿਵੇਂ ਉਹਦੇ ਜਸਪਾਲ ਅੰਕਲ ਕੋਲੇ ਹੈਗਾ ਉਹ ਪਦਮ ਘੋੜਾ, ਤੇ ਉਹ ਵੀ 17 ਇੰਚ ਹੈਗਾ।
ਹਾਂਜੀ ਹਾਂਜੀ ਹਾਂ, ਘੋੜਿਆਂ ਪਰ ਘੋੜੀਆਂ 'ਚ ਤਾਂ ਨਹੀਂ ਹੈ ਫੀਮੇਲ 'ਚ ਹੈਗੀਆਂ?
ਘੋੜੀਆਂ 'ਚ ਵੀਰੇ ਵਿਰਲੀਆਂ ਵਿਰਲੀਆਂ ਹੈਗੀਆਂ ਨੇ। ਇੱਕ ਬਾਈ ਬਠਿੰਡੇ ਕੋਲੇ ਹੈਗਾ, ਮੈਂ ਬਾਈ ਦਾ ਨਾਂ ਭੁੱਲਿਆ ਫਿਰਦਾ ਹੈਗਾ, ਤੇ ਉਹਦੇ ਕੋਲ ਮਾਰਵਾੜੀ ਘੋੜੀ ਹੈਗੀ ਆ, ਤੇ ਉਹ ਵੀ 17 ਇੰਚ ਨੂੰ ਹੱਥ ਲਾਈ ਖੜੀ ਹੈਗੀ ਆ।
ਹਾਂਜੀ ਹਾਂਜੀ, ਓਕੇ
ਹੁਣ ਇੰਡੀਆ 'ਚ ਵੀ ਵੀਰੇ ਬਰੀਡ ਸੁਧਾਰ ਹੋਈ ਜਾਂਦਾ, ਬੰਦੇ ਚੰਗੇ ਘੋੜੇ ਛੱਡਦੇ, ਬਲੱਡ ਲਾਈਨਾਂ ਮਗਰ ਪੈ ਗਏ ਆ।
ਓਕੇ ਓਕੇ, ਹਾਂ ਹਾਂ।
ਠੀਕ ਹੈ ਨਾ, ਜਿਹੜੀ ਬਲੱਡ ਲਾਈਨ ਆ ਉਹਨੇ ਰਿਜ਼ਲਟ ਦੇਣਾ ਹੀ ਹੈਗਾ।
ਜੇ ਤੁਸੀਂ ਹੁਣ ਦੋਨੋਂ ਚੀਜ਼ਾਂ ਚੋਂ ਲਾਓ, ਹੁਣ ਤੁਸੀਂ ਇੰਡੀਆ ਵੀ ਘੋੜੀਆਂ ਦਾ ਸ਼ੌਂਕ ਪੂਰਾ ਕੀਤਾ ਤੇ ਇੱਥੇ ਵੀ ਕੀਤਾ, ਚਲੋ ਆਪਾਂ ਕੰਪੈਰੀਜ਼ਨ ਤਾਂ ਨਹੀਂ ਕਰ ਸਕਦੇ ਕਿਸੇ ਬਰੀਡ ਦਾ, ਪਰ ਤੁਸੀਂ ਫੇਰ ਵੀ ਕੋਈ ਵੀ ਉਹਨਾਂ 'ਚ ਇਹ ਚੀਜ਼ ਵਧੀਆ, ਇਹਨਾਂ 'ਚ ਇਹ ਮੈਨੂੰ ਮਜ਼ਬੂਤ ਲੱਗੀਆਂ ਹਜੇ ਉਹਨਾਂ ਨਾਲੋਂ।
ਹਾਂਜੀ ਵੀਰੇ। ਹਾਂ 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 ਹਾਂ। ਬਸ ਵੀਰੇ ਉਹ ਚੀਜ਼ ਹੈਗੀ ਆ ਵੀ ਉਹਨਾਂ ਦੇ ਕੰਨ ਕਨੌਤੀ ਦੀਆਂ ਉਹ ਸੋਹਣੀਆਂ, ਹਾਂ, ਮਜ਼ਬੂਤੀ 'ਚ ਇਹ ਵੱਧ ਨੇ।
ਸੁਨੱਖੀਆਂ। ਓਕੇ ਜੀ ਓਕੇ, ਸੁਨੱਖਪਣਾ ਉਹਨਾਂ 'ਚ ਆ।
ਹਾਂ ਹਾਂ ਹਾਂ। ਸਨੱਖ ਪੁਣਾ, ਹਾਂ, ਉਹ ਕੰਨਾਂ ਦਾ ਕਰਕੇ ਵੀਰੇ ਸਨੱਖ ਪੁਣਾ, ਬਾਕੀ ਸਨੱਖ ਪੁਣਾ ਵੀਰੇ ਬੰਦ ਬਣਾ ਬਣਾਉਣਾ, ਜਿਵੇਂ 16 ਬੰਦ ਹੁੰਦੇ ਘੋੜੇ ਦੇ, ਠੀਕ ਹੈ ਨਾ, ਜਿਵੇਂ ਗਿੱਟੇ ਤੋਂ ਲੈ ਕੇ ਮੂੰਹ ਦੀ ਫੇਸ ਪ੍ਰੋਫਾਈਲ, ਕੰਨ, ਸਾਰਾ ਕੁਝ ਗਿਣਿਆ ਜਾਂਦਾ ਹੈਗਾ, ਤੇ ਬਸ ਉਹਨਾਂ ਦੇ ਵਿੱਚ ਕੰਨਾਂ ਦਾ ਪਲੱਸ ਪੁਆਇੰਟ ਹੈਗਾ, ਬਾਕੀ ਕਰੈਕਟਰ ਤਾਂ ਸਾਰੇ ਘੋੜਿਆਂ ਦੇ ਸੇਮ ਹੀ ਹੁੰਦੇ ਹੈਗੇ ਆ।
ਬਸ ਬਸ ਬਸ। ਹਾਂ ਹਾਂ ਜੀ ਹਾਂ, ਹਾਂਜੀ ਓਕੇ ਜੀ ਓਕੇ ਜੀ ਓਕੇ। ਜਿਨ੍ਹਾਂ ਦੀ ਜਿੱਦਾਂ ਇਹਨਾਂ ਦੀ ਛਾਤੀ ਜੀ ਨਿਕਲਵੀਂ ਆ, ਮਸਲ ਬਣੇ ਹੋਏ ਆ, ਉੱਦਾਂ ਉਹਨਾਂ ਦੀ ਤਾਂ ਨਹੀਂ ਹੈ?
ਹਾਂ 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 ਹਾਂ। ਉਹ ਵੀਰੇ ਐਕਸਰਸਾਈਜ਼ ਤੇ ਆ, ਜੇ ਉਹਨਾਂ ਨੂੰ ਵੀ ਐਕਸਰਸਾਈਜ਼ ਦੇਵਾਂਗੇ ਉਹਨਾਂ ਦੇ ਵੀ ਬਣ ਜਾਣਗੇ, ਪਰ ਉੱਥੇ ਆਪਾਂ ਪਾਰਕ ਲਾ ਛੱਡੇ ਆ।
ਓਕੇ ਓਕੇ, ਹਾਂ, ਪਰ ਫੇਰ ਵੀ ਭਾਜੀ ਬਰੀਡ ਦਾ ਵੀ ਕਿਸੇ ਹੱਦ ਤੱਕ ਹੁੰਦਾ। ਹੁਣ ਆਪਾਂ ਜਿੱਦਾਂ ਦੇਖਦੇ ਆ ਵੀ ਆ ਪਿਟਬੁੱਲ ਆ, ਪਿਟਬੁੱਲ ਦੀ ਬਿਨਾਂ ਐਕਸਰਸਾਈਜ਼ ਤੋਂ ਵੀ ਮਸਲਾਂ ਵਾਲਾ ਨਿਕਲੂਗਾ ਉਹ ਬਰੀਡ ਦਾ ਵੀ ਪੈਂਦਾ ਫਰਕ।
ਹੂੰ। ਹਾਂ ਹਾਂ, ਇਹ ਹੈਗੀ ਵੀਰੇ, ਇੱਥੇ ਜਿਵੇਂ ਬੈਲਜੀਅਮ ਆ, ਫਰੀਸ਼ੀਅਨ ਆ ਜਿਹੜੇ ਘੋੜੇ ਹੁੰਦੇ ਹੈਗੇ ਨੇ, ਤੇ ਉਹਨਾਂ ਦਾ ਵਾਕਿਆ ਹੁੰਦਾ।
ਹਾਂਜੀ ਹਾਂ
ਹੁਣ ਜਿਵੇਂ ਆ ਵੀ ਵਿਚਾਰਾ ਨਿੱਕਾ ਘੋੜਾ ਆਪਣਾ ਪੋਨੀ, ਇਹ ਵੀ ਬਰੀਡ ਕਰਕੇ ਆ, ਇਹਦੀ ਕੋਈ ਖਾਸ ਐਕਸਰਸਾਈਜ਼ ਨਹੀਂ ਹੈਗੀ, ਤੇ ਦੇਖਣ ਨੂੰ ਇਉਂ ਲੱਗਦਾ ਭਲਵਾਨਾਂ ਵਾਂਗੂ ਗੁੰਦਿਆ ਪਿਆ ਹੈਗਾ।
ਹਾਂ ਹਾਂ ਹਾਂ। ਫੇਰ ਜੀ ਇਹਦੇ ਬਾਰੇ ਵੀ ਦੱਸੋ ਭਾਜੀ, ਇਹ ਕਿੱਦਾਂ ਲਿਆਂਦਾ ਫਿਰ?
ਇਹ ਵੀਰੇ ਮੈਂ
ਕੰਨ ਐਨੇ ਐਨੇ ਕੁ ਕੰਨ ਆ ਬਈ ਘੋੜੇ ਦੇ ਉਹਦੇ।
ਇਹ ਵੀਰੇ ਸੋਹਣਾ ਹੈਗਾ ਕੋ ਬੱਚਾ, ਤੇ ਮੈਨੂੰ ਚੰਗਾ ਲੱਗਿਆ।
ਹਾਂਜੀ ਹਾਂਜੀ,
ਹੁਣ ਮੈਂ ਆਪਦੇ ਮੁੰਡੇ ਨੂੰ ਸਿਖਾਉਣ ਲੱਗਣਾ ਹੈਗਾ ਰਾਈਡਿੰਗ, ਉਹ 14 ਕੁ ਸਾਲ ਦਾ ਹੋ ਗਿਆ, ਤੇ ਬੱਚਿਆਂ ਨੂੰ ਸਿਖਾਉਣ ਵਾਸਤੇ ਛੋਟੇ ਘੋੜੇ ਵਧੀਆ ਨੇ।
ਓਕੇ ਜੀ ਓਕੇ ਜੀ ਓਕੇ
ਹੁਣ ਵੱਡੀ ਘੋੜੀ ਦੇ ਉੱਤੇ ਮੈਂ ਜਵਾਕ ਦਾ ਆਪਦੇ ਦਾ ਰਿਸਕ ਨਹੀਂ ਲੈ ਸਕਦਾ ਵੀ ਐਵੇਂ ਮੈਂ ਉਹਨੂੰ ਸਿਖਾਉਣ ਦੇ ਚੱਕਰ 'ਚ ਉਹਦੇ ਸੱਟ ਲਵਾ ਦਾਂ।
ਓਕੇ ਜੀ, ਹਾਂ ਜੀ ਹਾਂ, ਬਿਲਕੁਲ ਬਿਲਕੁਲ, ਹਾਂ ਜੀ ਹਾਂ,
ਫਿਰ ਨਿੱਕੇ ਨੂੰ ਕੰਟਰੋਲ ਕਰਨਾ ਵੀ ਸੌਖਾ ਹੈਗਾ, ਤੇ ਊਂ ਵੀ ਚਾ 2-3 ਫੁੱਟ ਤੋਂ ਥੱਲੇ ਡਿੱਗ ਪਿਆ ਤਾਂ ਜਵਾਕ ਉਹਦਾ ਵਿਗੜਨਾ ਵੀ ਕੀ ਵਾਲੀ ਗੱਲਬਾਤ ਹੈਗੀ ਹੈ।
ਬਿਲਕੁਲ ਜੀ ਬਿਲਕੁਲ।
ਇਹ ਮੈਂ ਬੱਚਿਆਂ ਵਾਸਤੇ ਹੀ ਲਿਆਂਦਾ ਵੀ ਮੈਂ ਆਪਦਾ ਜਵਾਕ ਨੂੰ ਸਿਖਾਊਂਗਾ, ਬਾਕੀ ਕਿਸੇ ਹੋਰ ਦੇ ਬੱਚੇ ਆਉਣੇ ਕਰਨੇ ਆ, ਬੱਚਿਆਂ ਨੂੰ ਰਾਈਡ ਕਰਾਉਣ ਵਾਸਤੇ ਲਿਆਂਦਾ ਵੀਰੇ ਇਹ।
ਇਹ ਫੁੱਲ ਹਾਈਟ 'ਚ ਆ ਜੀ?
ਹਾਂ ਵੀਰੇ, ਇਹ ਆਪਦੀ ਹਾਈਟ ਦੇ ਵਿੱਚ ਫੁੱਲ ਆ, ਇਹ ਬਰੀਡ ਹੀ ਐਡੀ, ਇਹਨੇ ਰਹਿਣਾ ਹੀ ਐਡਾ।
ਜੇ ਕੋਈ ਮਤਲਬ ਮਾਤੜ ਧਮਾਤੜ ਆ ਗਿਆ ਜਿਹੜਾ ਡਰਦਾ ਵੀ ਹੈ ਪਰ ਮਨੋਂ ਮਨ ਸ਼ੌਂਕ ਵੀ ਹੈ ਰਾਈਡ ਕਰਨ ਦਾ, ਉਹਨਾਂ ਲਈ ਆਹ ਲੋੜ ਰਹੂ।
ਹਾਂ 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 ਹਾਂ। ਨਹੀਂ, ਉਹਨਾਂ ਨੂੰ ਵੀਰੇ ਘੋੜੇ ਦੀ ਲੋਡ ਕਰਾਵਾਂਗੇ, ਉਹ ਬੰਦੇ ਦੇ ਤਾਂ ਪੈਰ ਥੱਲੇ ਲੱਗਣਗੇ।
ਅੱਛਾ ਜੀ। ਹਾਂ ਜੀ ਹਾਂ, ਝਾਕਾ ਨਿਕਲੂ।
ਠੀਕ ਹੈ ਨਾ, ਇਹ ਤਾਂ ਜਵਾਕ ਹੀ ਬੈਠਾ ਸੋਹਣਾ ਲੱਗੂਗਾ।
ਵਾਹ ਜੀ ਵਾਹ ਵਾਹ, ਇਹ ਵੀ ਹੈ। ਹੋਰ ਤੇ ਭਾਜੀ ਇਹਨਾਂ ਦਾ ਖਾਣ ਪੀਣ ਦਾ ਕੀ ਪ੍ਰੋਗਰਾਮ ਆ? ਮਤਲਬ ਹੁਣ ਇੰਡੀਆ ਦਾ ਆਪਣੇ ਕੱਲੀ ਕੱਲੀ ਚੀਜ਼ ਘਰ ਦੀ ਆ, ਪੱਠੇ ਘਰ ਦੇ ਹੋ ਗਏ, ਆਪਾਂ ਮੱਕੀ ਮੁੱਕੀ ਵੀ ਬੀਜ ਲਈ, ਕਣਕ ਘਰ ਦੀ ਆ, ਸਾਰੀ ਚੀਜ਼ਾਂ ਆਪਣੇ ਲੋਟ ਆ ਜਾਂਦੀਆਂ।
ਹੂੰ ਹੂੰ। ਹਾਂਜੀ ਵੀਰੇ।
ਵੀ ਆਪਾਂ ਨੂੰ ਬਾਹਰੋਂ ਤਾਂ ਕੋਈ ਇਹ ਚੀਜ਼ ਲਿਆਉਣੀ ਪੈਂਦੀ ਆ, ਜਿੱਦਾਂ ਛੋਲੇ ਹੋ ਗਏ, ਛੋਲੇ ਵੀ ਘਰੇ ਬੀਜ ਸਕਦਾ ਬੰਦਾ, ਪਰ ਇੱਥੇ ਸਾਰਾ ਕੁਝ ਮੁੱਲ ਦਾ।
ਹੂੰ ਹੂੰ ਹੂੰ। ਯਾ ਯਾ ਯਾ।
ਵੀ ਹੁਣ ਇਹ ਚੀਜ਼ ਨੂੰ ਕਿੱਦਾਂ ਹੈਂਡਲ ਕਰ ਰਹੇ ਆ ਤੁਸੀਂ?
ਹਾਂ ਵੀਰੇ, ਇਹ ਵੀਰੇ ਹਜੇ ਤਾਂ ਮੈਂ ਲੱਗਿਆ ਹੋਇਆ ਹੈਗਾ ਵੀ ਜਿਹੜੇ ਰੱਖੀਆਂ ਆਪਾਂ ਫੀਡ ਵੀ ਪਾਉਣੀ ਹੈਗੀ ਆ, ਹੇ ਵੀ ਪਾਉਣੀ ਹੈਗੀ ਆ, ਸ਼ੇਵਿੰਗ ਵਗੈਰਾ ਥੱਲੇ ਪਾਉਣੀ ਹੈਗੀ ਆ, ਲੱਗੇ ਹੋਏ ਆ ਵੀਰੇ।
ਹਾਂਜੀ ਹਾਂਜੀ
ਉਹਦੇ ਕਹਿਣ ਨੂੰ ਜੇ ਤਾਂ ਚਾਰ ਤੇਰੇ ਵਰਗੇ ਯਾਰ ਆ ਜਾਂਦੇ ਆ ਤਾਂ ਚਾਰ ਪੈਸੇ ਬਣ ਗਏ, ਉਹਨਾਂ ਤੋਂ ਲੈ ਆਉਣਾ, ਨਹੀਂ ਫਿਰ ਵੀਰੇ ਆਪ ਰੱਖੀਆਂ ਤੇ ਲੱਗੇ ਹੋਏ ਆ, ਤੇ ਰੱਬ ਇੱਕ ਦਿਨ ਮਿਹਨਤ ਨੂੰ ਫਲ ਜ਼ਰੂਰ ਲਾਊ।
ਹਾਂ, ਮੈਂ ਕਹਿੰਦਾ ਜਿੰਨੀ ਆਪਾਂ ਸੇਵਾ ਕਰੂੰਗੇ ਦੁੱਗਣਾ ਮੁੱਲ ਮੁੜਨਾ ਇਹਦਾ।
ਇਹ ਵੀਰੇ ਇਹ ਤਾਂ ਘੋੜੇ ਦੇ ਵਿੱਚ ਆਪਣੇ ਗੁਰੂ ਵੀ ਕਹਿ ਕੇ ਗਏ ਵੀ ਇਹਦੀ ਸੇਵਾ ਵਿਅਰਥ ਨਹੀਂ ਜਾਂਦੀ।
ਵਾਹ ਜੀ। ਇਹਨੂੰ ਭਾਜੀ ਇੱਕ ਇਹ ਵੀ ਹੈ, ਮਾੜਾ ਬੰਦਾ ਨਹੀਂ ਰੱਖ ਸਕਦਾ।
ਹਾਂਜੀ,
ਹੁਣ ਮਾੜਾ ਬੰਦਾ ਜੇਬ ਦਾ ਮਾੜਾ ਨਹੀਂ ਆਪਾਂ ਕਹਿ ਸਕਦੇ ਵੀ ਜੇਬ ਦਾ ਮਾੜਾ, ਦਿਲ ਪੂਰਾ ਚਾਹੀਦਾ ਐਨ ਪੂਰਾ।
ਮੇਨ ਵੀਰੇ ਦਿਲ ਹੀ ਚਾਹੀਦਾ ਇਹਨਾਂ ਨੂੰ ਹੱਥ ਪਾਉਣ ਨੂੰ।
ਹਾਂ, ਵੀ ਚੰਗੇ ਦਿਲ ਵਾਲੀ ਇਹੀ ਜਿਹੀ ਚੀਜ਼ ਰੱਖ ਸਕਦਾ।
ਹਾਂ ਹਾਂ।
ਕੋਈ ਵੀ ਸ਼ੌਂਕ ਆ ਵੀ ਮਾੜੇ ਬੰਦੇ ਤੋਂ ਮਾੜੇ ਵੀ ਕਿਸੇ, ਜੇ ਆਪਾਂ ਐਂ ਕਰੀਏ ਵੀ ਹਿਸਾਬ ਲਾਉਣ ਲੱਗ ਗਿਆ ਮੈਨੂੰ ਬੱਚਤ ਕੀ ਹੋਣੀ ਆ, ਪਹਿਲਾਂ ਬੱਚਤ ਕੱਢਣ ਲੱਗ ਗਿਆ ਬੰਦਾ ਰੱਖਣ ਤੋਂ ਪਹਿਲਾਂ।
ਹੂੰ ਹੂੰ ਹੂੰ।
ਸ਼ੌਂਕ ਆ, ਸ਼ੌਂਕ ਤੋਂ ਸ਼ੁਰੂ ਕੀਤਾ, ਫਿਰ ਇਹਨਾਂ ਨੇ ਆਪਣੇ ਆਪ ਦੇਣਾ ਜੀ ਸਾਰਾ ਕੁਝ।
ਹਾਂ, ਬਚਤ ਬਾਰੇ ਤਾਂ ਵੀਰੇ ਹਜੇ ਸੋਚਿਆ ਹੀ ਨਹੀਂ, ਤੇ ਹਜੇ ਬਚਤ ਵਾਲਾ ਕੰਮ ਬਣਿਆ ਵੀ ਨਹੀਂ, ਸਿੱਧੀ ਜੀ ਗੱਲਬਾਤ ਹੈਗੀ ਆ, ਤੇ ਬਸ ਸ਼ੌਂਕ ਜਿਹਾ ਹੀ ਪੂਰਾ ਕਰੀ ਜਾਂਦੇ।
ਵਾਹ ਜੀ ਵਾਹ, ਬਿਲਕੁਲ ਬਿਲਕੁਲ। ਨਹੀਂ ਦੇਣਾ ਜੀ, ਇਹ ਤਾਂ ਬੇਜ਼ਬਾਨ ਚੀਜ਼ ਆ, ਉਹਦੀ ਕਿਸੇ ਵੀ ਤਰ੍ਹਾਂ ਆਪਾਂ ਉਹ ਕਰ ਲੂੰਗੇ, ਉਹ ਦੁੱਗਣਾ ਹੀ ਮੋੜਨਾ ਉਹ ਚੀਜ਼ ਨੇ।
ਹਾਂ ਹਾਂ ਹਾਂ, ਸਹੀ ਗੱਲ ਵੀਰੇ।
ਬਿਲਕੁਲ ਜੀ ਬਿਲਕੁਲ।
ਬਾਕੀ ਆਪਾਂ ਉਹ ਗੱਲ ਕਰਦੇ ਸੀ ਵੀ ਜੇਬ ਦਾ ਨਾ ਬੰਦਾ ਹੋਵੇ, ਜੇਬਾਂ ਇੱਥੇ ਲੋਕਾਂ ਦੀਆਂ ਬਹੁਤ ਵੱਡੀਆਂ ਵੱਡੀਆਂ, ਠੀਕ ਆ।
ਹਾਂਜੀ, ਬਸ ਬਸ।
ਗੱਲ ਕੀ ਹੈ ਵੀ ਜਿਹਨੂੰ ਭੇਤ ਆ, ਜਿਹਦਾ ਦਿਲ ਆ, ਹੱਥ ਉਹੀ ਪਾਉਂਦਾ, ਨਹੀਂ ਤਾਂ ਬੰਦਾ ਕਹਿੰਦਾ ਕੁੱਤਾ ਵੀ ਹੈਂਡਲ ਕਰਨਾ ਔਖਾ।
ਹੁਣ ਬਸ।